ਹਾਂਜੀ ਦੋਸਤੋ, ਅੱਜ ਫੇਰ ਇੱਕ ਨਵੀਂ ਕਿਤਾਬ ਪੜ੍ਹਨ ਦਾ ਮੌਕਾ ਮਿਲਿਆ। ਕਿਤਾਬ ਦੇ ਲੇਖਕ ਨੇ ਹਰਦੀਪ ਸਿੰਘ ਜਟਾਣਾਂ। ਉਹਨਾਂ ਦੀ ਕਿਤਾਬ ਦਾ ਨਾਮ ਹੈ ਜੁਗਤੀ ਬੰਦੇ, ਜੋ 2014 ਵਿੱਚ ਛਪੀ। ਅਤੇ ਇਹ ਕਹਾਣੀ ਜਾਂ ਇਹ ਕਿਤਾਬ ਦੀ ਜੋ ਵਾਰਤਕ ਹੈ ਜਾਂ ਲੇਖ ਨੇ, ਇਹ ਅੱਜ ਤੋਂ 30 ਸਾਲ ਤੋਂ ਪਿਛਲੇ ਜੋ ਪੁਰਾਣੇ ਸਮਿਆਂ ਦੀਆਂ ਗੱਲਾਂ ਬਾਤਾਂ ਕਰਦੀ ਹੈ। ਲੇਖਕ ਵੱਲੋਂ ਪਹਿਲਾ ਲੇਖ, ਮੇਰੇ ਲਿਖਣ ਦੀਆਂ ਜੁਗਤਾਂ ਦਾ ਮੁੱਢ। ਮੇਰਾ ਪਿੰਡ ਸ਼ਹਿਰ ਤੋਂ ਵੱਡੀ ਸੜਕ ਸਰਦੂਲਗੜ੍ਹ ਮਾਨਸਾ ਤੋਂ ਕਈ ਕਿਲੋਮੀਟਰ ਦੂਰ ਹੋਣ ਕਾਰਨ ਅੱਜ ਵੀ ਕਈ ਘਾਟਾਂ ਦਾ ਸਾਹਮਣਾ ਕਰ ਰਿਹਾ ਹੈ। ਇਹਨਾਂ ਵਿੱਚੋਂ ਕਈ ਘਾਟਾਂ ਤਾਂ ਸਾਡੇ ਬੜੀਆਂ ਠੀਕ ਬੈਠਦੀਆਂ ਨੇ, ਜਿਵੇਂ ਸ਼ਹਿਰੀ ਪ੍ਰਭਾਵ ਵਾਲੀ ਘਾਟ, ਪਰ ਕਈ ਘਾਟਾਂ ਰੜਕਦੀਆਂ ਵੀ ਨੇ। ਜਦੋਂ ਮੈਂ ਪਿੰਡ ਦੇ ਪ੍ਰਾਇਮਰੀ ਸਕੂਲ 'ਚ ਪੜ੍ਹਦਾ ਹੁੰਦਾ ਸੀ, ਉਨ੍ਹੀਂ ਦਿਨੀਂ ਮਨੋਰੰਜਨ ਦਾ ਸਾਧਨ ਕੇਵਲ ਤੇ ਕੇਵਲ ਪਿੰਡ ਦੀਆਂ ਸ਼ਾਮਲਾਟਾਂ ਹੀ ਸਨ। ਲੀਰਾਂ ਦੀ ਖਿੱਦੋ, ਦਰੱਖਤ ਦੇ ਵਿੰਗੇ ਤੜਿੰਗੇ ਟੁੰਬਿਆਂ ਦੇ ਖੂੰਡੇ ਅਤੇ ਫੁੱਟੇ ਹੋਏ ਘੜਿਆਂ ਦੀਆਂ ਠੀਕਰੀਆਂ ਸਾਡਾ ਖੇਡਾਂ ਦਾ ਸਾਜ਼ੋ ਸਮਾਨ ਹੁੰਦਾ ਸੀ। ਵਿਹਲੇ ਸਮੇਂ ਜਾਂ ਬਿਮਾਰੀ ਅਤੇ ਸੱਟ ਫੇਟ ਕਾਰਨ ਸਪੇਅਰ ਕੁਰਸੀ ਤੇ ਬੈਠਣ ਲਈ ਸਾਨੂੰ ਪਿੰਡ ਦੇ ਨਾਲ ਲੱਗਦੇ ਖੇਤਾਂ ਦੀਆਂ ਵੱਡੀਆਂ ਵੱਟਾਂ, ਭੜੀਆਂ ਨੂੰ ਹੀ ਆਪਣਾ ਆਸਣ ਬਣਾਉਣਾ ਪੈਂਦਾ ਸੀ। ਜੇਕਰ ਉਦੋਂ ਡਾਇਰੀਆਂ ਲਿਖਣ ਦਾ ਵੱਲ ਹੁੰਦਾ ਤਾਂ ਹੁਣ ਤੱਕ ਬੰਨ੍ਹਿਆਂ ਦੇ ਮਲ੍ਹਿਆਂ, ਬੇਰੀਆਂ, ਕਿੱਕਰਾਂ ਅਤੇ ਪੋਹਲੀ ਦੇ ਕੰਡਿਆਂ ਦੇ ਪੈਰਾਂ ਵਿੱਚ ਚੁੱਭ ਜਾਣ ਦੀਆਂ ਘਟਨਾਵਾਂ ਨਾਲ ਕਿੰਨੇ ਹੀ ਪੰਨੇ ਭਰ ਜਾਣੇ ਸਨ। ਖੇਡ ਦੇ ਮੈਦਾਨ ਵਿੱਚ ਦੂਸਰੇ ਸਾਥੀਆਂ ਨਾਲੋਂ ਅੱਖਾਂ ਮੀਚ ਕੇ ਖਿੱਦੋ ਨੂੰ ਮਾਰੇ ਜਾਂਦੇ ਟੁੱਲਾਂ ਕਾਰਨ ਵੱਜਦੀਆਂ ਸੱਟਾਂ, ਪਿੜਾਂ ਵਿੱਚ ਮਿੱਟੀ ਹੇਠਾਂ ਦੱਬੇ ਪਏ ਪੱਕੇ ਰੋੜਿਆਂ ਕਾਰਨ ਪੈਰਾਂ ਦੀਆਂ ਉਂਗਲਾਂ ਅਤੇ ਅੰਗੂਠਿਆਂ ਤੇ ਵੱਜਦੀਆਂ ਠੋਕਰਾਂ, ਸਿਰ ਪੱਟ ਦੌੜਦਿਆਂ ਆਪਸ ਵਿੱਚ ਮੱਥੇ ਭਿੜ ਕੇ ਹੋਏ ਗੁੰਮਿਆਂ ਦੀ ਧਨਵੰਤਰੀ ਦਵਾਈ ਵਣ ਅਤੇ ਨਿੰਮ ਦੇ ਪੱਤਿਆਂ ਨੂੰ ਉਬਾਲ ਕੇ ਮਾਂ ਅਤੇ ਦਾਦੀ ਵੱਲੋਂ ਟਕੋਰ ਕੀਤੇ ਜਾਣਾ ਹੀ ਸੀ। ਸਾਡੀਆਂ ਖੁਰਾਕਾਂ ਵਿੱਚ ਘਰ ਦੇ ਦੇਸੀ ਘਿਓ, ਤੰਦੂਰ ਦੀਆਂ ਰੋਟੀਆਂ, ਆਪਣੇ ਖੇਤਾਂ ਵਿੱਚ ਬੀਜੀਆਂ ਜਾਣ ਵਾਲੀਆਂ ਸਬਜ਼ੀਆਂ ਨੂੰ ਹੀ ਕੱਚੇ ਖਾ ਜਾਣਾ, ਟਿੱਬਿਆਂ ਦੇ ਰਾਜੇ, ਚਿੱਬੜਾਂ ਦੀ ਚਟਨੀ, ਪਿੰਡ ਦੇ ਘਰਾਂ ਵਿੱਚ ਭੋਗਾਂ ਵੇਲੇ ਬਣਦੇ ਗੁੜ ਚੌਲ, ਸੂਜੀ ਦਾ ਕੜਾਹ, ਮੂੰਗੀ ਦੀ ਦਾਲ ਅਤੇ ਰੋਟੀ, ਭਾਈ ਜੀ ਵੱਲੋਂ ਵੰਡੀ ਕੜਾਹ ਪ੍ਰਸ਼ਾਦ ਦੀ ਦੇਗ ਹੀ ਸ਼ਾਮਲ ਰਹੀ ਹੈ। ਆਵਾਜਾਈ ਦੇ ਸਾਧਨਾਂ ਲਈ ਅਸੀਂ ਮਾਂ ਦੀ ਗੋਦੀ, ਦਾਦੇ ਦਾ ਕੰਧਾੜਾ, ਭੂਆ ਦੀ ਢਾਕ, ਛੱਪੜ ਤੇ ਨਹਾਉਣ ਜਾਂਦੀਆਂ ਮੱਝਾਂ ਦੇ ਢੂਹੇ, ਖੇਤ ਪੱਠੇ ਲੈਣ ਜਾਂਦੇ ਊਠਾਂ ਦੇ ਪਾਖੜੇ ਅਤੇ ਸਾਲ ਛਮਾਹੀ ਪਿੰਡ 'ਚ ਬਰਾਤ ਨਾਲ ਆਈ ਬੱਸ ਦਾ ਜਾਲ ਹੀ ਵਰਤਦੇ ਰਹੇ ਹਾਂ। ਸ਼ੁਰੂ ਵਿੱਚ ਮੱਝਾਂ ਦੀਆਂ ਪੂਛਾਂ ਫੜ ਕੇ ਵੱਡੇ ਹੋ ਕੇ ਖੁਦ ਹੀ ਟੋਭੇ ਦੇ ਪਾਣੀ 'ਚ ਲਾਈਆਂ ਤਾਰੀਆਂ ਸਾਡਾ ਧਰਤੀ ਤੇ ਬਿਨਾਂ ਪੈਰ ਲਗਾਏ ਤੁਰਨ ਦਾ ਪਹਿਲਾ ਲੁਤਫ਼ ਸੀ।
ਹਜ਼ਾਰਾਂ ਜ਼ਿੰਦਗੀਆਂ ਨੂੰ ਤਬਾਹ ਕਰਨ ਦਾ ਮੁੱਢ ਬੰਨ੍ਹਣ ਵਾਲੀ ਜੇਬ ਖਰਚੀ ਨਾਂ ਦੀ ਬਿਮਾਰੀ ਸਾਡੇ ਵੇਲਿਆਂ ਵਿੱਚ ਸ਼ੁਰੂ ਨਹੀਂ ਸੀ ਹੋਈ। ਪਿੰਡ ਦੀ ਕਿਸੇ ਧੀ ਧਿਆਣੀ ਦੇ ਵਿਆਹ ਸਮੇਂ ਹੋ ਰਹੀ ਵਿਦਾਈ ਮੌਕੇ ਵਾਰੇ ਗਏ ਪੈਸੇ ਚੁੱਕ ਕੇ ਰਾਮ ਕੁਮਾਰ ਬਾਣੀਏ ਦੀ ਹੱਟੀ ਤੋਂ ਮਿੱਠੀਆਂ ਗੋਲੀਆਂ ਲੈ ਕੇ ਚੂਸੇ ਮਾਰਨੇ ਸਾਡੀ ਪਹਿਲੀ ਕਮਾਈ ਅਤੇ ਖਰੀਦੋ ਫਰੋਖਤ ਸੀ। ਪੜ੍ਹਨ ਦਾ ਸ਼ੌਂਕ ਹੋਣ ਕਰਕੇ ਅੱਜ ਵੀ ਮੇਰੇ ਤੀਸਰੀ ਤੇ ਚੌਥੀ ਜਮਾਤ ਦੀਆਂ ਕਵਿਤਾਵਾਂ ਅਤੇ ਕਹਾਣੀਆਂ ਮੂੰਹ ਜ਼ਬਾਨੀ ਯਾਦ ਨੇ, ਪਰ ਸਿਲੇਬਸ ਤੋਂ ਬਾਹਰ ਵੀ ਕੋਈ ਚੀਜ਼ ਹੁੰਦੀ ਹੈ, ਇਸ ਦਾ ਪਤਾ ਮੈਨੂੰ ਦਾਦੇ ਵੱਲੋਂ ਇੱਕ ਵਾਰ ਬੱਸ ਦੇ ਸਫ਼ਰ ਦੌਰਾਨ ਲੈ ਕੇ ਦਿੱਤੀ ਮੂੰਗਫਲੀ ਦੇ ਲਿਫਾਫੇ ਤੇ ਲਿਖਿਆ ਇੱਕ ਚੁਟਕਲਾ ਪੜ੍ਹ ਕੇ ਹੋਇਆ। ਮੇਰੇ ਪਿਤਾ ਜੀ ਦਾ ਮੇਰੀ ਸੁਰਤ ਸੰਭਾਲਣ ਤੋਂ ਪਹਿਲਾਂ ਹੀ ਮਿੱਤਰ ਬਣਿਆ ਰੇਡੀਓ ਸ਼ਾਮ ਸੌਣ ਤੋਂ ਪਹਿਲਾਂ ਮੇਰੇ ਕੰਨਾਂ ਵਿੱਚ ਵੀ ਰਸ ਘੋਲਦਾ ਰਿਹਾ। ਇਸ ਦੇ ਨਾਲ ਹੀ ਪਿੰਡ ਦੀ ਸੱਥ ਵਿੱਚ ਪਏ ਪੁਰਾਣੇ ਖੁੰਢਾਂ ਤੇ ਬੈਠੇ ਬਜ਼ੁਰਗ, ਤਾਸ਼ ਦੀ ਬਾਜੀ ਲਗਾਉਂਦੀਆਂ ਢਾਣੀਆਂ ਮੇਰਾ ਮਨੋਰੰਜਨ ਕਰਦੇ ਰਹੇ ਨੇ। ਸਕੂਲ ਦੀ ਪੜ੍ਹਾਈ ਤੋਂ ਡਰ ਕੇ ਭੱਜੇ ਪਾਲੀ ਬਣੇ ਮੁੰਡੇ, ਮਾਪਿਆਂ ਵੱਲੋਂ ਕੁੜੀਆਂ ਸਮਝ ਸਕੂਲੋਂ ਹਟਾ ਕੇ ਘਰੇਲੂ ਕੰਮਾਂ ਵਿੱਚ ਨੂੜੀਆਂ ਕੁੜੀਆਂ ਦੀ ਜ਼ਿੰਦਗੀ ਦੇ ਰੰਗ ਮੈਨੂੰ ਮਾਨਸਿਕ ਹਲੂਣੇ ਤਾਂ ਮਾਰਦੇ ਰਹੇ, ਪਰ ਸਮਝ ਨਹੀਂ ਸੀ ਕਿ ਇਹਨਾਂ ਦੀ ਮਦਦ ਕਿਵੇਂ ਕੀਤੀ ਜਾਵੇ। ਕੱਚੇ ਘਰਾਂ ਦੀਆਂ ਕੰਧਾਂ ਤੋਂ ਬਾਹਰ ਬਾਹਰਲੇ ਘਰਾਂ ਦੀ ਨਿਸ਼ਾਨਦੇਹੀ ਲਈ ਕੀਤੀ ਗਈ ਝਾਫਿਆਂ ਦੀ ਵਾੜ ਦੇ ਇੱਕ ਪਾਸੇ ਖੜ੍ਹੀ ਕੋਈ ਔਰਤ, ਦੂਸਰੇ ਪਾਸੇ ਅੱਕੀ ਪਲਾਹੀ ਬਹਾਨੇ ਜਿਹੇ ਨਾਲ ਹੱਥ ਮਾਰ ਕੇ ਕੰਮ ਦਾ ਭੁਲੇਖਾ ਪਾਉਂਦੇ ਘੁਸਰ-ਮੁਸਰ ਕਰਦੇ ਮਰਦ ਔਰਤ ਤਾਂ ਮੈਂ ਕਿੰਨੇ ਹੀ ਦੇਖੇ ਸਨ, ਪਰ ਇਹ ਕਰਦੇ ਕੀ ਨੇ, ਇਹ ਪਤਾ ਉਦੋਂ ਚੱਲਿਆ ਜਦੋਂ ਜਿੰਦਾਂ ਬਜ਼ੁਰਗ ਹੋ ਗਈਆਂ। ਅੱਜ ਪਤਾ ਲੱਗੇ ਤਾਂ ਇਹ ਸਭ ਤਾਂ ਰਿਸ਼ਤਿਆਂ ਨਾਤਿਆਂ ਦੇ ਕੋਈ ਜੋੜ, ਮਜਬੂਰੀਆਂ ਤੇ ਧੱਕੇਸ਼ਾਹੀਆਂ ਦਾ ਹੱਲ ਕਰਨ ਦੇ ਹੰਭਲੇ ਹੁੰਦੇ ਸਨ। ਕਦੇ-ਕਦੇ ਫੜੇ ਜਾਣ ਤੇ ਇਹਨਾਂ ਦੀਆਂ ਪਿੰਡ ਵਿੱਚ ਦੀਆਂ ਪੰਚਾਇਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਸੀ। ਪਿੰਡ ਦੇ ਚੜ੍ਹਦੇ ਵਾਲੇ ਪਾਸੇ ਗਰੀਬ ਪਰਿਵਾਰ ਦੇ ਘਰਾਂ ਨੂੰ ਲੱਕੜੀਆਂ ਦੇ ਤਖ਼ਤਿਆਂ ਦੀ ਥਾਂ ਲੱਗਦੇ ਵਿੰਗੀਆਂ ਟੇਢੀਆਂ ਲੱਕੜਾਂ ਦੇ ਅਰਲੇ ਕੋਟ, ਚੁੱਲ੍ਹਿਆਂ ਦੇ ਕੋਲ ਕਿੱਲੀ ਗੱਡ ਕੇ ਬੰਨ੍ਹੀਆਂ ਬੱਕਰੀਆਂ, ਗਲੀ 'ਚ ਸੌਣ ਲਈ ਡਾਹੇ ਮੰਜੇ, ਇੱਕੋ ਨਿੱਕਰ ਨਾਲ ਪਿੰਡ ਦੀਆਂ ਗਲੀਆਂ 'ਚ ਤਪ ਕਰਦੇ ਇਹਨਾਂ ਦੇ ਬੱਚੇ, ਅੱਖਾਂ ਤੇ ਹੱਥ ਰੱਖ-ਰੱਖ ਓਪਰੇ ਬੰਦਿਆਂ ਦੀ ਸਿਆਣ ਕੱਢਦੇ ਇਹਨਾਂ ਪਰਿਵਾਰਾਂ ਦੇ ਬਜ਼ੁਰਗਾਂ ਤੇ ਤਰਸ ਤਾਂ ਬੜਾ ਆਉਂਦਾ ਸੀ, ਪਰ ਅਸੀਂ ਇਹਨਾਂ ਲਈ ਕੀ ਕਰ ਸਕਦੇ ਹਾਂ, ਪਤਾ ਨਹੀਂ ਸੀ ਹੁੰਦਾ। ਪਿੰਡ ਤੋਂ 5 ਕਿਲੋਮੀਟਰ ਦੂਰ ਫੱਤਾ ਮਾਲੇਕਾ ਦੇ ਸਰਕਾਰੀ ਸਕੂਲ ਦੀ ਪੜ੍ਹਾਈ ਨੇ ਜਿੱਥੇ ਮੈਨੂੰ ਬੜਾ ਕੁਝ ਪੜ੍ਹਨ ਲਿਖਣ ਨੂੰ ਦਿੱਤਾ, ਉੱਥੇ ਹੀ ਪੂਰੇ 5 ਸਾਲ ਗਰਮੀ ਸਰਦੀ ਵਿੱਚ ਸਾਈਕਲ ਤੇ ਤੈਅ ਕੀਤੇ ਸਫ਼ਰ ਨੇ ਸਮਾਜਿਕ ਦੇ ਆਲੇ ਦੁਆਲੇ ਦੀ ਸੋਝੀ ਦੇ ਵੀ ਭੰਡਾਰ ਭਰ ਦਿੱਤੇ। ਇਸ ਤੋਂ ਬਾਅਦ ਚੰਡੀਗੜ੍ਹ, ਪਟਿਆਲਾ ਅਤੇ ਮਾਨਸਾ ਦੇ ਕਾਲਜਾਂ ਦੀ ਪੜ੍ਹਾਈ ਨੇ ਜੀਵਨ ਨਿਖਾਰਨ ਵਿੱਚ ਦਾਦੀ ਮਾਂ ਵੱਲੋਂ ਰਿੜਕਣੇ 'ਚੋਂ ਖੱਦਰ ਦੇ ਖੇਸ ਧੋਣ ਲਈ ਬਣਾਏ ਜਾਂਦੇ ਸੁਆਹ ਦੇ ਖਾਰ ਵਰਗਾ ਕੰਮ ਕੀਤਾ। ਸਕੂਲ ਦੀ ਪੜ੍ਹਾਈ ਤੱਕ ਸੰਘਾਲੂ ਰਿਹਾ ਚਿੱਤ ਕਾਲਜ ਵਿੱਚ ਆ ਕੇ ਉਡਾਰੀਆਂ ਮਾਰਨ ਲੱਗ ਪਿਆ। NCC, NSS, ਭੰਗੜੇ ਤੇ ਨਾਟਕ ਵਿੱਚ ਸ਼ਾਮਲ ਹੋ ਕੇ ਜੀਵਨ ਦੀ ਜੰਗ ਹੀ ਜਿੱਤੀ ਗਈ। ਪੜ੍ਹਾਈ ਵਿੱਚ ਥੋੜ੍ਹੇ ਕਮਜ਼ੋਰ ਅਤੇ ਆਪਣੇ ਇੱਕ ਖਾਸ ਦੋਸਤ ਲਈ ਗਿਆਨੀ ਦੀ ਪੜ੍ਹਾਈ ਕਰਕੇ ਦੇਣ ਦੇ ਫੈਸਲੇ ਨੇ ਮੈਨੂੰ ਲਿਖਾਰੀ ਬਣਾ ਦਿੱਤਾ। ਆਪਣੇ ਦੋਸਤਾਂ ਨੂੰ ਗਿਆਨੀ ਜ਼ਰੀਏ BA ਪਾਸ ਕਰਵਾ ਕੇ ਆਪਣੇ ਨਾਲ ਯੂਨੀਵਰਸਿਟੀ ਤੱਕ ਲੈ ਜਾਣ ਦੇ ਸੁਪਨੇ ਸਜਾਏ। ਮੈਂ ਕਾਲਜ ਪ੍ਰੀਖਿਆਵਾਂ ਤੋਂ ਬਾਅਦ ਗਿਆਨੀ ਦੀ ਗੈਡ ਲੈ ਕੇ ਖੇਤ ਵਿੱਚ ਅਮਰੂਦਾਂ ਦੇ ਬਾਗ ਦੀ ਰਾਖੀ ਕਰਦਾ ਸਾਰਾ ਦਿਨ ਹੀ ਪੜ੍ਹਦਾ ਰਹਿੰਦਾ। ਗਿਆਨੀ ਦੀ ਪੜ੍ਹਾਈ ਦੀਆਂ ਰੋਚਕ ਰਚਨਾਵਾਂ ਅਤੇ ਪੜ੍ਹਨ ਦਾ ਸ਼ੌਂਕ ਹੋਰ ਵਧਾ ਦਿੱਤਾ। ਪੇਂਡੂ ਜੀਵਨ ਨਾਲ ਮਿਲਦੀਆਂ ਜੁਲਦੀਆਂ ਰਚਨਾਵਾਂ ਪੜ੍ਹ ਕੇ ਲਿਖਣ ਦਾ ਸ਼ੌਂਕ ਵੀ ਜਾਗ ਪਿਆ। ਗਿਆਨੀ ਦੀ ਪੜ੍ਹਾਈ ਕਰਦੇ ਹੀ ਮੈਂ ਲਿਖਣ ਤਾਂ ਲੱਗ ਪਿਆ, ਪਰ ਸੰਗ ਕਾਰਨ ਆਪਣੀ ਲਿਖਤ ਕਿਸੇ ਨੂੰ ਦਿਖਾਉਂਦਾ ਨਹੀਂ ਸੀ। ਕਈ ਸਾਲ ਮੇਰੀਆਂ ਇਹ ਰਚਨਾਵਾਂ ਮੈਂ ਛੁਪਾ ਛੁਪਾ ਕੇ ਰੱਖਦਾ ਰਿਹਾ, ਜਿਵੇਂ ਕੋਈ ਪਾਬੰਦੀਸ਼ੁਦਾ ਸਾਹਿਤ ਲਿਖ ਬੈਠਾ ਹੋਵਾਂ। ਭਾਵੇਂ ਮੈਂ ਆਪਣੇ ਦੋਸਤ ਲਈ ਗਿਆਨੀ ਤਾਂ ਪਾਸ ਕਰ ਦਿੱਤੀ ਸੀ, ਪਰ ਮੇਰੇ ਦੋਸਤ ਨੇ ਖੇਤੀਬਾੜੀ 'ਚ ਉਲਝਣ ਕਰਕੇ ਨਤੀਜਾ ਹੀ ਨਾ ਲਿਆ। ਮੇਰਾ ਦੋਸਤ ਸਾਡੀ ਇਸ ਜੁਗਤ ਨਾਲ ਚਾਹੇ BA ਤਾਂ ਨਹੀਂ ਕਰ ਸਕਿਆ, ਪਰ ਮੈਂ ਲੇਖਕ ਬਣਨ ਦੇ ਰਾਹ ਜ਼ਰੂਰ ਪੈ ਗਿਆ। 10 ਸਾਲ ਤੱਕ ਮੇਰੀਆਂ ਰਚਨਾਵਾਂ ਰੂਪੋਸ਼ ਰਹੀਆਂ, ਫਿਰ ਸਾਹਮਣੇ ਖੜ੍ਹੇ ਹੋਣ ਦਾ ਐਲਾਨ ਕਰ ਦਿੱਤਾ। ਜਿਨ੍ਹਾਂ ਲਿਖਤਾਂ ਨੂੰ ਕਦੇ ਮੈਂ ਛੁਪਾ ਛੁਪਾ ਕੇ ਰੱਖਦਾ ਹੁੰਦਾ ਸੀ, ਅੱਜ ਉਹੀ ਲਿਖਤਾਂ ਦੀ ਪਕਿਆਈ ਲਈ ਮੈਂ ਛਪਣ ਤੋਂ ਪਹਿਲਾਂ ਹੀ ਆਪਣੇ ਜੀਵਨ ਸਾਥਣ ਜਸਵਿੰਦਰ ਕੌਰ ਅਤੇ ਆਪਣੇ ਬੱਚਿਆਂ ਕੁੰਵਰ ਅਤੇ ਰੋਬਨ ਨੂੰ ਸੁਣਾ ਦੇਣ ਦੀ ਕਾਹਲੀ ਕਰਦਾ ਹਾਂ। ਕਦੇ-ਕਦੇ ਤਾਂ ਮੱਲੋ-ਮੱਲੀ ਦੀ ਸੁਣਾ-ਸੁਣਾਈ ਦੇ ਇਸ ਚੱਕਰ ਵਿੱਚ ਰੌਲਾ ਹੀ ਹੋ ਜਾਂਦਾ ਹੈ। ਹੁਣ ਸਾਈਕਲ ਦਾ ਸਫ਼ਰ ਤਾਂ ਭਾਵੇਂ ਘਟ ਗਿਆ ਹੈ, ਪਰ ਕਲਮ ਦੀਆਂ ਲਕੀਰਾਂ ਨਾਲ ਹਰ ਰੋਜ਼ ਸੈਂਕੜੇ ਮੀਲਾਂ ਦਾ ਸਫ਼ਰ ਤੈਅ ਹੋ ਰਿਹਾ ਹੈ। ਮੇਰੀ ਦਿਲੀ ਇੱਛਾ ਹੈ ਕਿ ਰੱਬ ਦੀ ਮਿਹਰ ਨਾਲ ਮੇਰੀ ਕਲਮ ਮੇਰੇ ਪਾਠਕਾਂ ਦੀ ਜੀਵਨ ਜਾਂਚ ਦੀਆਂ ਨਵੀਆਂ ਜੁਗਤਾਂ ਦੱਸਦੀ ਰਹੇ ਅਤੇ ਪਾਠਕਾਂ ਦਾ ਸਹਿਯੋਗ ਮੈਨੂੰ ਲਿਖਣ ਦੀਆਂ ਹੋਰ ਜੁਗਤਾਂ ਦਾਨ ਦਿੰਦਾ ਰਹੇ। ਤੁਹਾਡਾ ਆਪਣਾ ਲੇਖਕ ਹਰਦੀਪ ਸਿੰਘ ਜਟਾਣਾ। ਧੰਨਵਾਦ।